ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵੀ ਜਦੋਂ ਸਾਡੇ ਲਿਵਰ 'ਚ ਖਰਾਬੀ ਹੋ ਜਾਂਦੀ ਤਾਂ ਸਾਨੂੰ ਕਿਹੜੇ-ਕਿਹੜੇ ਸੰਕੇਤ ਸਾਡੇ ਪੈਰਾਂ ਵਿੱਚ ਤੇ ਲੱਤਾਂ ਵਿੱਚ ਵੇਖਣ ਨੂੰ ਮਿਲਦੇ ਆ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਓ ਦੋਸਤੋ, ਅਸੀਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਸੰਕੇਤ ਆ ਜਿਹੜੇ ਸਾਡੇ ਪੈਰਾਂ 'ਚ ਤੇ ਸਾਡੇ ਲੱਤਾਂ ਦੇ ਹੇਠਲੇ ਹਿੱਸੇ 'ਚ ਦੇਖਣ ਨੂੰ ਮਿਲਦੇ ਆ। ਦੋਸਤੋ, ਸਾਡੇ ਲੱਤਾਂ ਦੇ ਹੇਠਲੇ ਹਿੱਸੇ 'ਚ ਜਦੋਂ ਸਾਡਾ ਲਿਵਰ ਖਰਾਬ ਹੋ ਜਾਂਦਾ ਏ ਤਾਂ ਸਾਨੂੰ ਛੋਟੇ-ਛੋਟੇ ਲਾਲ-ਲਾਲ ਜਾਂ ਭੂਰੇ ਰੰਗ ਦੇ ਨਿਸ਼ਾਨ ਜਿਹੜੇ ਦਿਖਣੇ ਸ਼ੁਰੂ ਹੋ ਜਾਂਦੇ ਆ, ਧੱਬੇ ਦਿਖਣੇ ਸ਼ੁਰੂ ਹੋ ਜਾਂਦੇ ਆ। ਇਹ ਕਿਉਂ ਹੁੰਦੇ ਆ? ਇਹ ਬੜੇ ਮਤਲਬ ਕਾਫੀ ਗਿਣਤੀ 'ਚ ਹੁੰਦੇ ਛੋਟੇ-ਛੋਟੇ ਧੱਬੇ, ਨਿਸ਼ਾਨ ਜਿਹੜੇ। ਇਹ ਤਾਂ ਹੁੰਦੇ ਜਦੋਂ ਸਾਡੀ ਬਲੱਡ ਸਰਕੂਲੇਸ਼ਨ ਪੂਅਰ ਹੋ ਜਾਂਦੀ ਆ, ਸਾਡੀ ਬਲੱਡ ਸਰਕੂਲੇਸ਼ਨ ਵਿੱਚ ਵਿਗਾੜ ਆ ਜਾਂਦਾ ਏ। ਇਹ ਵਿਗਾੜ ਤਾਂ ਆਉਂਦਾ ਜਦੋਂ ਸਾਡਾ ਲਿਵਰ ਖਰਾਬ ਹੋ ਜਾਂਦਾ। ਦੋਸਤੋ, ਹੋਰ ਵੀ ਕਈ ਬਿਮਾਰੀਆਂ ਜਿਨ੍ਹਾਂ 'ਚ ਸਾਡੀ ਬਲੱਡ ਸਰਕੂਲੇਸ਼ਨ ਪੂਅਰ ਹੋ ਜਾਂਦੀ ਆ, ਸ਼ੂਗਰ ਦੀ ਬਿਮਾਰੀ ਵਿੱਚ ਵੀ ਸਾਡੀ ਜਿਹੜੀ ਬਲੱਡ ਦੀ ਸਰਕੂਲੇਸ਼ਨ ਆ ਉਹ 'ਚ ਵਿਗਾੜ ਆ ਜਾਂਦਾ, ਪਰ ਜ਼ਿਆਦਾਤਰ ਇਹ ਲਿਵਰ ਦੀ ਪਰੇਸ਼ਾਨੀ 'ਚ ਵੇਖਿਆ ਗਿਆ ਏ। ਸੋ ਜਿਨ੍ਹਾਂ ਲੋਕਾਂ ਦਾ ਲਿਵਰ ਖਰਾਬ ਹੋ ਜਾਂਦਾ ਏ ਜਾਂ ਡੈਮੇਜ ਹੋਣਾ ਸ਼ੁਰੂ ਹੁੰਦਾ ਤਾਂ ਉਹਨਾਂ ਦੇ ਲੱਤਾਂ ਦੇ ਹੇਠਲੇ ਹਿੱਸੇ 'ਚ ਲਾਲ-ਲਾਲ ਦਾਣੇ, ਮਤਲਬ ਨਿਸ਼ਾਨ ਦੇਖਣ ਨੂੰ ਮਿਲਦੇ ਆ। ਦੋਸਤੋ, ਇਹ ਤਾਂ ਸੀਗਾ ਇਹਦਾ ਪਹਿਲਾ ਸੰਕੇਤ। ਹੁਣ ਅਸੀਂ ਦੂਜੇ ਸੰਕੇਤ ਦੀ ਗੱਲ ਕਰਦੇ ਹਾਂ। ਦੋਸਤੋ, ਦੂਜੇ ਸੰਕੇਤ ਵਿੱਚ ਵੀ ਸਾਡੇ ਲੱਤਾਂ ਦੇ ਹੇਠਲੇ ਹਿੱਸੇ 'ਚ ਸਾਡੀਆਂ ਛੋਟੀਆਂ-ਛੋਟੀਆਂ ਨਸਾਂ ਫੁੱਲੀਆਂ ਹੋਈਆਂ ਲਾਲ-ਲਾਲ ਦਿਖਾਈ ਦਿੰਦੀਆਂ, ਉੱਭਰੀਆਂ ਹੋਈਆਂ। ਤੇ ਦੂਜਾ ਇਹ ਹੁੰਦਾ ਏ ਸਾਡੇ ਸਪਾਈਡਰ ਵੇਨਸ ਵੀ ਆ ਜਾਂਦੀਆਂ। ਮੈਂ ਤੁਹਾਨੂੰ ਸਰਲ ਭਾਸ਼ਾ ਦੱਸਦਾ ਵੀ ਇਹ ਕਿਹੜੀ ਨਿਸ਼ਾਨੀ ਆ। ਦੋਸਤੋ, ਸਪਾਈਡਰ ਵੇਨਸ ਵਿੱਚ ਕੀ ਹੁੰਦਾ, ਤੁਹਾਨੂੰ ਮਤਲਬ ਮੱਕੜੀ ਦੇ ਜਾਲੇ ਵਰਗੀਆਂ ਬਰੀਕ-ਬਰੀਕ ਨਸਾਂ ਇੱਕ ਗੋਲੇ ਦੀ ਸ਼ੇਪ 'ਚ ਮਤਲਬ ਦਿਖਾਈ ਦੇਣਗੀਆਂ ਕਾਫੀ, ਮਤਲਬ ਸਾਡੀਆਂ ਲੱਤਾਂ ਦੇ ਹੇਠਲੇ ਹਿੱਸੇ ਤੇ। ਸੋ ਇਹਨੂੰ ਸਪਾਈਡਰ ਵੇਨਸ ਕਿਹਾ ਜਾਂਦਾ ਏ। ਦੋਸਤੋ, ਇਹ ਉਦੋਂ ਹੁੰਦਾ ਜਦੋਂ ਸਾਡੇ ਲਿਵਰ ਦਾ ਸਰੋਸਿਸ ਹੋ ਜਾਂਦਾ ਏ, ਜਦੋਂ ਸਾਡੇ ਲਿਵਰ 'ਚ ਸਕਾਰ ਬਣਨਾ ਸ਼ੁਰੂ ਹੋ ਜਾਂਦਾ, ਖਰੀਂਦ ਆ ਜਾਂਦਾ ਏ, ਜਿਹਦੇ ਕਰਕੇ ਸਾਡਾ ਲਿਵਰ ਜਦੋਂ ਸੁੰਗੜਨਾ ਸ਼ੁਰੂ ਹੋ ਜਾਂਦਾ। ਜਦੋਂ ਲਿਵਰ ਇੰਨਾ ਜ਼ਿਆਦਾ ਖਰਾਬ ਹੋ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਆਹ ਸਪਾਈਡਰ ਵੇਨਸ ਵਾਲੀ ਜਿਹੜੀ ਮੈਂ ਨਿਸ਼ਾਨੀ ਦੱਸੀ ਆ ਉਹ ਆ ਜਾਂਦੀਆਂ। ਇਹ ਲਿਵਰ ਫੇਲੀਅਰ ਹੋਣ ਤੋਂ ਬਾਅਦ ਤੁਹਾਨੂੰ ਲੱਤਾਂ ਦੇ ਹੇਠਲੇ ਹਿੱਸੇ 'ਚ ਦਿਖਾਈ ਦਿੰਦਾ। ਦੋਸਤੋ, ਇਹਦੇ ਤੀਜੇ ਲੱਛਣ ਦੀ ਜੇ ਗੱਲ ਕਰੀਏ ਜਿਹੜਾ ਸਾਡੇ ਪੈਰਾਂ 'ਚ ਦਿਖਾਈ ਦਿੰਦਾ ਏ, ਉਹ ਹੈਗਾ ਸਾਡੀਆਂ ਅੱਡੀਆਂ ਦਾ ਫਟਣਾ। ਦੋਸਤੋ, ਸਾਡੀਆਂ ਜਿਹੜੀਆਂ ਅੱਡੀਆਂ ਉਹ ਤਾਂ ਫਟਦੀਆਂ ਪੈਰਾਂ ਦੀਆਂ ਜਦੋਂ ਸਾਡੇ 'ਚ ਵਿਟਾਮਿਨ B3 ਤੇ ਓਮੇਗਾ 3 ਫੈਟੀ ਐਸਿਡ ਦੀ ਕਮੀ ਆ ਜਾਂਦੀ ਆ। ਦੋਸਤੋ, ਇਹ ਆਉਂਦੀ ਕਮੀ ਕਿਉਂ ਆ? ਇਹ ਲਿਵਰ ਦੀ ਖਰਾਬੀ ਕਰਕੇ ਕਮੀ ਆਉਂਦੀ ਆ, ਕਿਉਂਕਿ ਜਦੋਂ ਲਿਵਰ ਖਰਾਬ ਹੋ ਜਾਂਦਾ ਏ ਤਾਂ ਸਾਡਾ ਲਿਵਰ ਬਾਈਲ, ਜਿਹੜਾ ਬਾਈਲ ਜੂਸ ਬਣਾਉਂਦਾ, ਉਹ ਘੱਟ ਬਣਨਾ ਸ਼ੁਰੂ ਹੋ ਜਾਂਦਾ ਏ। ਜਦੋਂ ਬਾਈਲ ਘਟਦਾ ਏ ਤਾਂ ਜਿਹੜੇ ਆ ਵਿਟਾਮਿਨ B3 ਤੇ ਓਮੇਗਾ 3 ਫੈਟੀ ਐਸਿਡਸ ਹੁੰਦੇ ਆ, ਇਹਨਾਂ ਦੀ ਅਬਜ਼ੌਰਪਸ਼ਨ ਵੀ ਘਟ ਜਾਂਦੀ ਆ, ਕਿਉਂਕਿ ਇਹਨਾਂ ਨੂੰ ਸਾਡੀਆਂ ਅੰਤੜੀਆਂ ਵਿੱਚ ਜਾਂ ਕਹਿ ਲਓ ਸੋਖਣ ਵਾਸਤੇ, ਅਬਜ਼ੌਰਬ ਕਰਨ ਵਾਸਤੇ ਬਾਈਲ ਦੀ ਬੜੀ ਮਤਲਬ ਜ਼ਰੂਰਤ ਆ। ਜੇ ਬਾਈਲ ਘੱਟ ਬਣੂਗਾ ਤਾਂ ਇਹਨਾਂ ਦੀ ਅਬਜ਼ੌਰਪਸ਼ਨ ਵੀ ਘਟੂਗੀ।
ਸੋ ਇਹਨਾਂ ਦੇ ਮਤਲਬ ਬਾਈਲ ਦੇ ਘਟਣ ਕਰਕੇ ਇਹਨਾਂ ਦੀ ਅਬਜ਼ੌਰਪਸ਼ਨ ਘਟ ਜਾਂਦੀ ਆ ਤੇ ਵਿਟਾਮਿਨ B3 ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਓਮੇਗਾ 3 ਫੈਟੀ ਐਸਿਡ ਦਾ, ਇਹ ਵੀ ਮਤਲਬ ਬਣਨੇ ਘੱਟ ਹੋ ਜਾਂਦੇ ਆ, ਜਿਹਦੇ ਕਰਕੇ ਸਾਡੀਆਂ ਅੱਡੀਆਂ ਫਟਣੀਆਂ ਸ਼ੁਰੂ ਹੋ ਜਾਂਦੀਆਂ। ਸੋ ਅੱਡੀਆਂ ਫਟਣ ਦਾ ਵੀ ਸਿੱਧਾ ਸਿੱਧਾ ਸੰਕੇਤ ਹੋ ਸਕਦਾ ਵੀ ਸਾਡੇ ਲਿਵਰ 'ਚ ਕੋਈ ਖਰਾਬੀ ਚੱਲ ਰਹੀ ਆ। ਤੇ ਦੋਸਤੋ, ਜੇ ਸਾਡੇ ਪੈਰਾਂ ਦੇ ਨਿਚਲੇ ਹਿੱਸੇ 'ਚ, ਹੇਠਲੇ ਹਿੱਸੇ 'ਚ ਜ਼ਿਆਦਾ ਖੁਜਲੀ ਦੀ ਮਤਲਬ ਖਾਰਸ਼ ਦੀ ਪਰੇਸ਼ਾਨੀ ਰਹਿੰਦੀ ਆ, ਇਹ ਵੀ ਲਿਵਰ ਦੀ ਖਰਾਬੀ ਦਾ, ਲਿਵਰ ਦੇ ਮਤਲਬ ਲਿਵਰ 'ਚ ਵਿਗਾੜ ਦਾ ਸੰਕੇਤ ਹੋ ਸਕਦਾ ਹੈ। ਇਹਦੇ ਨਾਲ ਨਾਲ ਦੋਸਤੋ, ਜੇ ਤੁਹਾਡੇ ਪੈਰਾਂ 'ਚ ਬਹੁਤ ਜ਼ਿਆਦਾ ਸੇਕ ਨਿਕਲਦਾ ਏ, ਬੜੇ ਮਰੀਜ਼ ਆ ਕੇ ਦੱਸਦੇ ਆ ਵੀ ਸਾਡੇ ਪੈਰਾਂ 'ਚੋਂ ਸੇਕ ਨਿਕਲਦਾ ਏ, ਇਹ ਵੀ ਲਿਵਰ ਦੀ ਖਰਾਬੀ ਦਾ ਇੱਕ ਸੰਕੇਤ ਹੋ ਸਕਦਾ ਏ। ਦੋਸਤੋ, ਜੇ ਤੁਹਾਡੇ ਪੈਰਾਂ ਦੇ ਵਿੱਚ ਜ਼ਿਆਦਾ ਬਦਬੂ ਆਉਂਦੀ ਆ, ਇਹ ਵੀ ਕਾਰਨ ਹੋ ਸਕਦਾ ਲਿਵਰ ਦੀ ਖਰਾਬੀ ਦਾ, ਕਿਉਂਕਿ ਲਿਵਰ ਦਾ ਕੰਮ ਹੁੰਦਾ ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਫਲੱਸ਼ ਆਊਟ ਕਰਨਾ, ਬਾਹਰ ਕੱਢਣਾ। ਪਰ ਜਦੋਂ ਲਿਵਰ ਖੁਦ ਹੀ ਖਰਾਬ ਹੋ ਜਾਂਦਾ ਤਾਂ ਇਹ ਜਿਹੜੇ ਟੌਕਸਿਨਸ ਆ, ਹਾਨੀਕਾਰਕ ਪਦਾਰਥ ਆ, ਇਹ ਸਾਡੇ ਪਸੀਨੇ ਨਾਲ ਹੀ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਆ। ਸੋ ਪੈਰ ਮਤਲਬ ਸਰੀਰ ਦੇ ਸਭ ਤੋਂ ਥੱਲੜੇ ਹਿੱਸੇ 'ਚ ਹੁੰਦੇ ਆ। ਸੋ ਗ੍ਰੈਵੀਟੇਸ਼ਨਲ ਫੋਰਸ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਥੱਲੇ ਨੂੰ ਚੀਜ਼ਾਂ ਖਿੱਚਦੀ ਆ, ਤੇ ਜਦੋਂ ਸਾਰੇ ਟੌਕਸਿਨਸ ਥੱਲੇ ਨੂੰ ਜਾਂਦੇ ਆ ਤਾਂ ਉਹ ਸਾਡੇ ਜ਼ਿਆਦਾਤਰ ਪੈਰਾਂ ਵਿੱਚ ਸਾਡੇ ਪਸੀਨੇ ਥਰੂ ਨਿਕਲਦੇ ਆ, ਤਾਂ ਕਰਕੇ ਸਾਡੇ ਪੈਰਾਂ 'ਚ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਪਿਟਿੰਗ ਅਡੀਮਾ ਦੀ, ਮਤਲਬ ਜਿਹੜੀ ਸੋਜ ਵਿੱਚ ਟੋਏ ਪੈਂਦੇ ਆ। ਦੋਸਤੋ, ਇਹ ਵੀ ਲਿਵਰ ਦੀ ਖਰਾਬੀ ਦਾ ਹੀ ਸੰਕੇਤ ਆ। ਇਹਦੇ ਨਾਲ ਕੀ ਹੁੰਦਾ, ਸਾਡੇ ਲੱਤਾਂ ਦੇ ਹੇਠਲੇ ਹਿੱਸੇ 'ਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਆ, ਪੈਰਾਂ 'ਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਜਦੋਂ ਇਹ ਸੋਜ ਵਾਲੀ ਜਗ੍ਹਾ ਤੇ ਅਸੀਂ ਦਬਾਉਂਦੇ ਹਾਂ, ਅੰਗੂਠੇ ਨਾਲ ਕਹਿ ਲਓ, ਜਦੋਂ ਅਸੀਂ ਪ੍ਰੈਸ ਕਰਦੇ ਹਾਂ ਤਾਂ ਉੱਥੇ ਇੱਕ ਟੋਆ ਪੈ ਜਾਂਦਾ ਏ ਜਿਹੜਾ ਕਾਫੀ ਦੇਰ ਤੱਕ ਬਣਿਆ ਰਹਿੰਦਾ ਏ। ਸੋ ਇਹ ਵੀ ਸਿੱਧਾ ਸਿੱਧਾ ਸੰਕੇਤ ਆ ਵੀ ਸਾਡੇ ਲਿਵਰ 'ਚ ਖਰਾਬੀ ਚੱਲ ਰਹੀ ਆ, ਜਿਹਦੇ ਕਰਕੇ ਸਾਨੂੰ ਇਹ ਟੋਏ ਵਾਲੀ ਸੋਜ ਹੋਣੀ ਸ਼ੁਰੂ ਹੋ ਗਈ ਆ। ਦੋਸਤੋ, ਸਾਡੇ ਪੈਰਾਂ ਦੇ ਨਹੁੰਆਂ 'ਚ ਜਿੱਥੋਂ ਨਹੁੰ ਸ਼ੁਰੂ ਹੁੰਦੇ ਆ, ਉੱਥੇ ਅੱਧੇ ਚੰਦਰਮਾ ਵਰਗਾ ਇੱਕ ਚਿੱਟੇ ਰੰਗ ਦਾ ਨਿਸ਼ਾਨ ਦਿਖਾਈ ਦਿੰਦਾ ਏ। ਇਹ ਵੀ ਲਿਵਰ ਦੀ ਖਰਾਬੀ ਦਾ ਇੱਕ ਸੰਕੇਤ ਹੋ ਸਕਦਾ, ਕਿਉਂਕਿ ਜਦੋਂ ਲਿਵਰ ਖਰਾਬ ਹੁੰਦਾ ਤਾਂ ਸਾਡੇ ਬਲੱਡ ਦੀ ਜਿਹੜੀ ਸਰਕੂਲੇਸ਼ਨ ਆ ਉਹ 'ਚ ਵੀ ਵਿਗਾੜ ਆ ਜਾਂਦਾ, ਉਹ ਪੂਅਰ ਹੋ ਜਾਂਦੀ ਆ, ਜਿਹਦੇ ਕਰਕੇ ਸਾਡੇ ਪੈਰਾਂ ਦੇ ਨਹੁੰਆਂ 'ਚ ਇਹ ਚਿੱਟੇ ਰੰਗ ਦਾ ਨਿਸ਼ਾਨ ਦਿਸਣਾ ਸ਼ੁਰੂ ਹੋ ਜਾਂਦਾ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਕਾਰਨ ਆ ਜਿਨ੍ਹਾਂ ਕਰਕੇ ਸਾਡੇ ਲਿਵਰ 'ਚ ਖਰਾਬੀ ਆਉਣੀ ਸ਼ੁਰੂ ਹੋ ਜਾਂਦੀ, ਸਾਡਾ ਲਿਵਰ ਖਰਾਬ ਹੋ ਜਾਂਦਾ। ਸੋ ਦੋਸਤੋ, ਸਭ ਤੋਂ ਪਹਿਲਾਂ ਆਉਂਦੀ ਹੈ ਸ਼ਰਾਬ। ਸ਼ਰਾਬ ਵੀ ਸਾਡੇ ਲਿਵਰ ਨੂੰ ਡੈਮੇਜ ਕਰਨ ਦੀ ਤਾਕਤ ਰੱਖਦੀ ਆ, ਖਰਾਬ ਕਰਦੀ ਆ। ਤੇ ਦੋਸਤੋ, ਜਿਹੜੇ ਲੋਕ ਫਾਸਟ ਫੂਡ ਜ਼ਿਆਦਾ ਖਾਂਦੇ ਆ, ਘਿਓ ਤੇਲ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ, ਤਲੀਆਂ ਮਲੀਆਂ, ਉਹਨਾਂ ਦਾ ਵੀ ਲਿਵਰ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਤੇ ਦੋਸਤੋ, ਜਿਹੜੇ ਲੋਕ ਪ੍ਰੋਟੀਨਸ ਜ਼ਿਆਦਾ ਲੈਂਦੇ ਆ, ਕਿਉਂਕਿ ਪ੍ਰੋਟੀਨਸ ਟੁੱਟਣ ਤੋਂ ਬਾਅਦ ਨਾਈਟ੍ਰੋਜਨ ਬਣਦਾ ਏ, ਤੇ ਨਾਈਟ੍ਰੋਜਨ ਨੂੰ ਫਲੱਸ਼ ਆਊਟ ਕਰਨ ਲਈ, ਮਤਲਬ ਟੌਕਸਿਨ ਨੂੰ ਬਾਹਰ ਕੱਢਣ ਲਈ ਸਾਰਾ ਲਿਵਰ ਦਾ ਹੀ ਜ਼ੋਰ ਲੱਗਦਾ, ਲਿਵਰ ਤੇ ਲੋਡ ਵੱਧਦਾ ਏ, ਜਿਹਦੇ ਕਰਕੇ ਸਾਡਾ ਲਿਵਰ 'ਚ ਖਰਾਬੀ ਆ ਜਾਂਦੀ ਆ ਜਿਹੜੇ ਲੋਕ ਜ਼ਿਆਦਾ ਪ੍ਰੋਟੀਨ ਲੈਂਦੇ ਆ।
ਤੇ ਦੋਸਤੋ, ਮਿੱਠੇ ਦਾ ਜ਼ਿਆਦਾ ਸੇਵਨ ਕਰਨ ਨਾਲ ਵੀ ਸਾਡੇ ਲਿਵਰ 'ਚ ਵਿਗਾੜ ਆ ਜਾਂਦਾ ਹੈ, ਖਰਾਬੀ ਆ ਜਾਂਦੀ ਆ, ਕਿਉਂਕਿ ਮਿੱਠੇ ਨੂੰ ਸਾਡਾ ਲਿਵਰ ਫੈਟ ਵਿੱਚ ਹੀ ਕਨਵਰਟ ਕਰਦਾ ਏ ਤੇ ਜਿਹੜੀ ਉਹ ਚਰਬੀ ਆ ਵਾਧੂ, ਉਹ ਸਾਰੀ ਲਿਵਰ 'ਚ ਹੀ ਜੰਮਣੀ ਸ਼ੁਰੂ ਹੋ ਜਾਂਦੀ ਆ। ਤੇ ਦੋਸਤੋ, ਕੁਝ ਕੁ ਦਵਾਈਆਂ ਵੀ ਹੁੰਦੀਆਂ ਜਿਹੜੀਆਂ ਸਾਡੇ ਲਿਵਰ ਦੀ ਖਰਾਬੀ ਦਾ ਕਾਰਨ ਬਣਦੀਆਂ। ਤੇ ਦੋਸਤੋ, ਜੇ ਤੁਹਾਨੂੰ ਲੱਗਦਾ ਵੀ ਇਹ ਵੀਡੀਓ ਨਾਲ ਤੁਹਾਨੂੰ ਮਤਲਬ ਜਾਣਕਾਰੀ ਮਿਲੀ ਆ ਲਿਵਰ ਖਰਾਬੀ ਦੇ ਸੰਕੇਤਾਂ ਦੀ ਜਾਂ ਇਹਦੇ ਕਾਰਨਾਂ ਦੀ, ਵੀ ਕਿਹੜੇ-ਕਿਹੜੇ ਕਾਰਨਾਂ ਕਰਕੇ ਲਿਵਰ ਖਰਾਬ ਹੁੰਦਾ, ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਮੈਂ ਜਿਹੜੀਆਂ ਵੀ ਵੀਡੀਓਜ਼ ਬਣਾਉਣਾ ਹੈ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।